ਦੁਰਗਿਆਣਾ ਤੀਰਥ ਦੇ ਸ਼੍ਰੀ ਬੜਾ ਹਨੂਮਾਨ ਮੰਦਿਰ ਵਿੱਚ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਅਤੇ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਕੇਸ਼ ਸ਼ਰਮਾ ਦੀ ਅਗਵਾਈ ਹੇਠ ਇੱਕ ਹਜ਼ਾਰ ਅੱਠ ਪੰਚਮੁਖੀ ਹਨੂਮਾਨ ਕਵਚ ਦੇ ਪਾਠਾਂ ਦਾ ਸਮਾਪਨ ਕੀਤਾ ਗਿਆ। ਇਸ ਮੌਕੇ ਤੇ ਸੰਜੇ ਮਹਿਰਾ, ਰੋਹਿਤ ਖੰਨਾ, ਆਦਰਸ਼ ਸ਼ਰਮਾ, ਰਾਜੇਸ਼ ਕੁਮਾਰ, ਜੋਲੀ ਕੁਮਾਰ ਆਦਿ ਹੋਰ ਮੈਂਬਰ ਵੀ ਮੌਜੂਦ ਸਨ।
ਸਾਰੇ ਭਗਤਾਂ ਨੂੰ ਬਹੁਤ ਬਹੁਤ ਵਧਾਈ। ਅੱਜ ਵਧਾਈ ਇਸ ਕਰਨਗੇ, ਅੱਜ ਦੋ ਦੋ ਪ੍ਰੋ ਇੱਕ ਤੇ ਦੁਰਗਿਆਣੇ ਤੀਰਥ ਦਾ ਜਿਹੜਾ ਸੌਵਾਂ ਸਾਲ ਮਨਾਇਆ ਜਾ ਰਿਹਾ, ਉਹਦੇ ਸਬੰਧ 'ਚ ਅੱਜ ਵੱਡੇ ਹਨੂੰਮਾਨ ਜੀ ਦੇ ਮੰਦਿਰ ਸਵੇਰੇ ਅੱਠ ਵਜੇ ਪਾਠ ਸ਼ੁਰੂ ਹੋਏ ਸੀ, ਜਿਹੜੇ ਕੱਲ੍ਹ ਸਵੇਰੇ ਅੱਠ ਵਜੇ ਤੱਕ ਲਗਾਤਾਰ ਚੱਲਣਗੇ। ਇਹਦੇ ਨਾਲ ਨਾਲ ਦੋ ਮਹੀਨੇ ਪਹਿਲਾਂ ਸਾਡੇ ਪ੍ਰਧਾਨ ਭੈਣ ਲਕਸ਼ਮੀਕਾਂਤ ਚਾਵਲਾ ਜੀ ਨੇ ਸੰਸਕ੍ਰਿਤ ਕਾਲਜ ਦੇ ਪ੍ਰਿੰਸੀਪਲ ਪੁਸ਼ਪਰਾਜ ਜੀ ਕੋਲੋਂ ਕਿਹਾ ਸੀ ਕਿ ਪੰਚਮੁਖੀ ਹਨੂੰਮਾਨ ਜੀ ਦਾ ਸੰਸਕ੍ਰਿਤ ਦੇ ਵਿੱਚ ਪਾਠ। ਪਹਿਲੇ ਦਿਨ ਤੇ ਪੰਦਰਾਂ ਵਿਦਿਆਰਥੀਆਂ ਨੇ ਇੱਕ ਸੌ ਪੈਂਤੀ ਪਾਠ ਕੀਤੇ ਤੇ ਉਦੋਂ ਮੂੰਹ ਚੋਂ ਨਿਕਲਿਆ ਸੀ ਆਪਾਂ ਇੱਕ ਸੌ ਇੱਕ ਹਜ਼ਾਰ ਅੱਠ ਪੂਰੇ ਕਰਾਵਾਂਗੇ। ਉਹ ਈਸ਼ਵਰ ਦੀ ਕਿਰਪਾ ਨਾਲ ਛੇ ਵਾਰੀ ਪਹਿਲੋਂ ਹੋ ਚੁੱਕੇ ਸੀ ਅੱਠ ਸੌ ਕਿੰਨੇ, ਅੱਜ ਸੱਤਵੀਂ ਵਾਰੀ ਇੱਕ ਹਜ਼ਾਰ ਅੱਠ ਪੂਰੇ ਹੋ ਗਏ ਆ।